ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਤੁਸੀਂ ਵੇਖ ਰਹੇ ਹੋ 24x7 Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਪੰਜਾਬ ਦੇ ਕੋਟ ਕਪੂਰਾ ਤੋਂ ਇਹ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਹੈ। ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਜਿਹੜੇ ਠੱਗ ਨੇ ਅੱਜਕੱਲ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਠੱਗਾਂ ਵੱਲੋਂ। ਤੇ ਅਜਿਹੀ ਘਟਨਾ ਸਾਹਮਣੇ ਆਈ ਹੈ ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹ ਪਹਿਲਾਂ ਪੁਲਿਸ ਤੋਂ ਹੀ ਤਫਤੀਸ਼ ਕਰਨਗੇ ਕਿ ਤੁਸੀਂ ਪਹਿਲਾਂ ਦੱਸੋ, ਸਬੂਤ ਦਿਓ ਕਿ ਤੁਸੀਂ ਅਸਲੀ ਪੁਲਿਸ ਹੋ ਜਾਂ ਫਿਰ ਨਕਲੀ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸਦੇ ਹਾਂ ਇਸ ਖਬਰ ਦੇ ਵਿੱਚ। ਜਾਣਕਾਰੀ ਅਨੁਸਾਰ ਕੋਟਕਪੂਰਾ ਦੇ ਗਾਂਧੀ ਬਸਤੀ ਜਲਾਲਿਆਣਾ ਰੋਡ ਤੇ ਵਿਸ਼ਾਲ ਪੁੱਤਰ ਵੀਰਪਾਲ ਸ਼ਰਮਾ ਦੇ ਘਰ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਇੱਕ ਪੁਰਾਣੇ ਕੇਸ ਦੀ ENQUIRY ਕਰਨ ਲਈ ਜਦ ਇੱਕ ਬਹਿਰੂਪੀਆ ਪੁੱਜਦਾ ਹੈ ਤਾਂ ਘਰ ਵਾਲਿਆਂ ਨੂੰ ਨਕਲੀ ਪੁਲਿਸ ਹੋਣ ਦਾ ਸ਼ੱਕ ਪੈ ਜਾਂਦਾ ਹੈ। ਘਰ ਵਾਲੇ ਪੁਲਿਸ ਨੂੰ ਇਤਲਾਹ ਕਰ ਦਿੰਦੇ ਨੇ, ਜਿਸ ਤੋਂ ਬਾਅਦ ਮੌਕੇ ਤੋਂ ਬਹਿਰੂਪੀਏ ਨੂੰ ਦਬੋਚ ਲਿਆ ਜਾਂਦਾ ਹੈ। ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਕੋਟਕਪੂਰਾ ਦੇ ਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ENQUIRY ਕਰਨ ਗਏ ਨਕਲੀ ਪੁਲਿਸ ਵਾਲੇ ਦਾ ਨਾਮ ਸ਼ਮਸ਼ੇਰ ਸਿੰਘ ਪੁੱਤਰ ਸੁਖਦੇਵ ਸਿੰਘ ਹੈ। ਉਹ ਪਿੰਡ ਜਿਊਣ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ। ਇਹ ਗਾਂਧੀ ਬਸਤੀ ਵਿੱਚ ਰਹਿਣ ਵਾਲੇ ਵਿਸ਼ਾਲ ਸ਼ਰਮਾ ਤੇ ਇੱਕ ਪੁਰਾਣੇ ਪਰਚੇ ਦੀ ENQUIRY ਕਰਨ ਲਈ ਆਇਆ ਸੀ। ਤਾਂ ਜਦੋਂ ਘਰ ਵਾਲਿਆਂ ਨੂੰ ਇਸ ਨਕਲੀ ਪੁਲਿਸ ਵਾਲੇ ਤੇ ਸ਼ੱਕ ਪਿਆ ਤਾਂ ਵਿਸ਼ਾਲ ਸ਼ਰਮਾ ਵੱਲੋਂ ਅਸਲੀ ਪੁਲਿਸ ਨੂੰ ਇਤਲਾਹ ਦਿੱਤੀ ਗਈ, ਜਿਸ ਨੂੰ ਲੈ ਕੇ ਮੁਲਜ਼ਮ ਦੇ ਖਿਲਾਫ ਧਾਰਾ 419 ਤੇ 420 ਆਈਪੀਸੀ ਦੀ ਕਾਰਵਾਈ ਕੀਤੀ ਗਈ ਹੈ।
ਇਹ ਮਾਮਲਾ ਜੀ ਉਹ ਜਿਹੜੇ ਬੰਦੇ ਨੂੰ ਅਸੀਂ ਇਹਨੇ ਵਿਸ਼ਾਲ ਨੇ ਦਿੱਤੀ ਹੈ ਨਾ ਰਿਪੋਰਟ, ਉਹ ਪੁਲਿਸ ਮੁਲਾਜ਼ਮ ਕਹਿ ਕੇ ਆਪਦੇ ਵੱਲੋਂ ENQUIRY ਕਰਨ ਆਉਂਦਾ ਸੀ ਤੇ ਆਈ ਵਾਰੀ ਪੈਸੇ ਭਾਲਦਾ।
ਜੀ। ਕਿਸ ਚੀਜ਼ ਦੀ ENQUIRY ਕਰਨਾ ਹੈ?
ਉਹ ਇਹ ਤੇ ਮੋਗੇ ਕੇਸ ਪਿਆ ਸੀ 379 ਬੀ ਦਾ।
ਜੀ।
ਕਹਿੰਦਾ ਨੇ ਮੈਂ ਪਤਾ ਨਹੀਂ ਬਲਦੇਵ ਸਿੰਘ ਦੱਸਿਆ ਕਿ ਸੁਖਦੇਵ ਸਿੰਘ ਦੱਸਿਆ ਵੀ ENQUIRY ਕਰਨ ਆਇਆ ਜੀ।
ਹੂੰ।
ਦੋ ਵਾਰੀ ਹੋ ਗਿਆ, ਪਹਿਲਾਂ ਧੋਖੇ ਨਾਲ ਲੈ ਗਿਆ 2000 ਰੁਪਇਆ, ਐਤਕੀ ਫੇਰ ਮੰਗ ਕਰਦਾ।
ਹੂੰ।
ਇਹਨੇ ਨੂੰ ਮੁੰਡੇ ਨੇ ਪਛਾਣ ਲਿਆ, ਪਛਾਣ ਕਰਕੇ ਉਹਨੂੰ ਥਾਣੇ ਫੜਾਤਾ ਜੀ।
ਇਹ ENQUIRY ਮਤਲਬ ਕਿ ਵੀ ਕੀ ਕਹਿੰਦਾ ਜੀ, ਤੁਹਾਡਾ ਪਰਚਾ ਕੈਂਸਲ ਕਰ ਦੂੰਗਾ?
ਪਰਚੇ ਦੀ ਕਹਿੰਦਾ ਮੈਨੂੰ ਭੇਜਿਆ ਸਰ ਨੇ, ਫਰੀਦਕੋਟੋਂ ਆਇਆ ਮੈਂ।
ਅੱਛਾ ਜੀ।
ਵੀ ਪਰਚੇ ਪਿੱਛੇ ਕਹਿੰਦਾ ਸੀ ਮੈਂ ENQUIRY ਕਰਨ ਆਇਆ, ਵੀ ਮੈਂ ਉਹਨਾਂ ਨੂੰ ਤੁਹਾਡੀ ਰਿਪੋਰਟ ਦੇਣੀ ਆ ਵੀ ਤੁਸੀਂ ਠੀਕ ਆਪਦੇ ਘਰੇ ਬੈਠੇ ਹੋ ਕਿ ਕਿੱਥੇ ਹੋ। ਕੇਸ ਸਾਡੇ ਤੇ ਕੋਈ ਚੱਲਦਾ ਨਹੀਂ।
ਤੇ ਵੀ ਉਹ ਤੁਹਾਡਾ ਪਰਚਾ ਜਿਹੜਾ ਤੁਹਾਡੇ ਤੇ ਹੈਗਾ ਕੋਈ ਕੈਂਸਲ ਕਰਵਾ ਦੂੰਗਾ?
ਹਾਂਜੀ।
ਕੋਈ ਪਰਚਾ ਸੀਗਾ ਤੁਹਾਡੇ ਤੇ ਕੋਈ?
ਪਰਚਾ ਸੀਗਾ ਹੀ ਮੁੰਡੇ ਤੇ 379 ਬੀ ਦਾ, ਉਹ ਸਜ਼ਾ ਪੂਰੀ ਕਰ ਚੁੱਕਾ।
ਫਿਰ ਤੁਸੀਂ ਉਹਨੂੰ ਦਬੋਚਿਆ ਕਿਵੇਂ ਉਹਨੂੰ? ਕਿ ਤੁਸੀਂ ਪੁਲਿਸ ਨੂੰ ਫੋਨ ਕੀਤਾ ਸ਼ੱਕ ਪੈਣ ਤੇ, ਕਿਵੇਂ ਕੀਤਾ ਤੁਸੀਂ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸ਼ੱਕ ਪੈਣ।
ਤੇ ਜਦੋਂ ਫੋਨ ਮਿਲਾਇਆ ਤੁਸੀਂ ਉਹਦੇ ਸਾਹਮਣੇ ਫੋਨ ਕੀਤਾ ਸੀਗਾ?
ਹਾਂਜੀ, ਉਹਦੇ ਸਾਹਮਣੇ ਕੀਤਾ ਸੀ ਅਸੀਂ।
ਉਹਨੇ ਕਿਹਾ ਨਹੀਂ ਤੁਸੀਂ ਫੋਨ ਨਾ ਕਰੋ ਜਾਂ ਕਿਸ ਤਰ੍ਹਾਂ ਉਹਨੇ?
ਨਹੀਂ ਜੀ, ਉਹ ਕਹਿੰਦਾ ਵੀ ਮੈਂ ਹੈ ਹੀ ਮੁਲਾਜ਼ਮ, ਬੇਸ਼ੱਕ ਤੁਸੀਂ ਕਹਿੰਦਾ ਆਪਦਾ ਰਿਕਾਰਡ ਦਿਓ, ਮੈਂ ਤੁਹਾਨੂੰ ਹੁਣੇ ਐਸਐਸਪੀ ਦਫ਼ਤਰ ਲੈ ਕੇ ਜਾਂਦਾ। ਉਹਨੂੰ ਅਸੀਂ ਕਿਹਾ ਸੱਚ ਦੱਸ ਦੇ ਵੀ ਤੂੰ ਵਾਕਈ ਮੁਲਾਜ਼ਮ ਆ, ਵੀ ਤੁਹਾਨੂੰ ਅਸੀਂ ਆਪਦੇ ਪਰਚਿਆਂ ਦੀ ਆਹ ਦੇ ਦਿੰਦੇ, ਜ਼ਮਾਨਤ ਹੋਈ ਆ, ਸਜ਼ਾ ਕੱਟ ਕੇ ਬੰਦਾ ਆ ਚੁੱਕਿਆ।
ਅੱਛਾ ਜੀ। ਜੀ।
ਤੇ ਉਹ ਨਹੀਂ ਮੰਨਿਆ ਜੀ। ਫਿਰ ਅਸੀਂ ਇੱਥੋਂ ਸੱਦਿਆ, ਸਾਰੇ ਮੁਲਾਜ਼ਮ ਸੱਦੇ, ਉੱਥੇ ਥਾਣੇ ਫੜਾ ਦਿੱਤੇ।
ਇਹ ਮੌਕੇ ਤੇ ਫੜ ਲਿਆ ਸੀ?
ਹਾਂਜੀ।
ਕਿਵੇਂ ਪਤਾ ਲੱਗਾ ਤੁਹਾਡਾ ਕੇਸ ਚੱਲਦਾ ਜੀ?
ਸਰ, ਇਹਨੇ ਸਾਡਾ ਮੁੰਡਾ ਜਦੋਂ ਫਸਿਆ ਨਾ, ਉਹ ਇੰਦਰਾ ਕਲੋਨੀ ਦਾ ਮੁੰਡਾ ਸੀ ਅੱਲਾ ਰੱਖਾ, ਉਹਨਾਂ ਦੇ ਘਰੇ ਆਉਂਦੇ ਜਾਂਦੇ ਸੀ ਮੁਲਾਜ਼ਮ, ਮੋਗੇ ਦੇ ਕੇਸ ਜ਼ਿਆਦਾ ਸੀ ਉਹਦੇ।
ਜੀ। ਅੱਛਾ ਜੀ।
ਤੇ ਸਾਨੂੰ ਜਦੋਂ ਪਹਿਲੀ ਵਾਰੀ ਕੇਸ ਪਿਆ ਨਹੀਂ ਇਹਦੀ ਪਛਾਣ ਸੀ। ਇੱਕ ਵਾਰੀ ਸਾਡੇ ਕੋਲ 2000 ਰੁਪਈਆ ਲੈ ਗਿਆ, ਦੂਜੀ ਵਾਰੀ ਇਹ ਫੇਰ ਆ ਗਿਆ।
ਅੱਛਾ ਜੀ।
ਆਇਆ ਵਾਹਵਾ ਦੇਰ ਮਗਰੋਂ, ਐਤਕੀ ਸਾਨੂੰ ਪਛਾਣ ਸੀ ਇਹਦੀ, ਪਛਾਣ ਰੱਖੀ, ਮੁੰਡੇ ਨੇ ਫੜ ਲਿਆ ਉਦੋਂ ਹੀ।
ਸਰ, ਇੱਕ ਵਿਸ਼ਾਲ ਸ਼ਰਮਾ ਵੱਲੋਂ ਇੱਕ ਪਰਚਾ ਦਰਜ ਹੋਇਆ ਜੀ, ਕੋਈ ਪੁਲਿਸ ਦਾ ਮੁਲਾਜ਼ਮ ਬਣ ਕੇ ਉਹਨਾਂ ਦੇ ਘਰ ਗਿਆ ਸੀਗਾ ਕੋਈ ENQUIRY ਕਰਨ ਵਾਸਤੇ, ਕੀ ਮਾਮਲਾ ਪੂਰਾ?
ਹਾਂਜੀ, ਉਹ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਸੀ ਕਿ ਮੈਂ ਪੁਲਿਸ ਮੁਲਾਜ਼ਮ ਹਾਂ, ਉਹਦਾ ਨਾਮ ਸ਼ਮਸ਼ੇਰ ਸਿੰਘ ਪੁੱਤਰ ਸਦੇਵ ਸਿੰਘ ਵਾਸੀ ਪਿੰਡ ਜੌਨ ਵਾਲਾ ਸੀਗਾ, ਜਿਹਨੂੰ ਅਸੀਂ ਵਿਸ਼ਾਲ ਸ਼ਰਮਾ ਦੇ ਬਿਆਨ ਪਰ ਮੁਕੱਦਮਾ ਨੰਬਰ 127 ਅਧੀਨ ਧਾਰਾ 419 420 ਆਈਪੀਸੀ ਦਰਜ ਕਰਕੇ ਜੁਰਮ ਕਾਬਲੇ ਜ਼ਮਾਨਤ ਹੋਣ ਕਰਕੇ ਬਰ ਜ਼ਮਾਨਤ ਰਿਹਾ ਕੀਤਾ ਗਿਆ ਸੀ, ਜਿਹਨੇ ਵਿਸ਼ਾਲ ਸ਼ਰਮਾ ਨੂੰ ਆਪਣੇ ਆਪ ਪੁਲਿਸ ਮੁਲਾਜ਼ਮ ਦੱਸ ਕੇ 2000 ਰੁਪਇਆ ਉਹਦੇ ਕੋਲੋਂ ਲਿਆ ਸੀ ਵੀ ਮੈਂ ਤੇਰਾ ENQUIRY ਕਰਨ ਲਈ ਆਇਆ ਤੇ 2000 ਰੁਪਏ ਲਿਖਿਆ, ਪਰ ਉਹਦੇ ਕੋਲ ਰਿਕਵਰੀ ਕੋਈ ਨਹੀਂ।
ਜੀ। ਕਿਸ ਤਰ੍ਹਾਂ ਦੀ ENQUIRY ਕਿਸ ਤਰ੍ਹਾਂ ਦੀ ਸੀਗੀ ਇਹ?
ਕੋਈ ਪਤਾ ਲੱਗਿਆ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਆ ਮੋਗੇ ਜ਼ਿਲ੍ਹੇ 'ਚ, ਉਸ ਮੁਕੱਦਮੇ 'ਚ ਇਹ ਸਜ਼ਾ ਜਾਬ ਹੋਇਆ ਸੀਗਾ ਤੇ ਇਹ ਸਜ਼ਾ ਕੱਟ ਕੇ ਹੁਣ ਵਿਸ਼ਾਲ ਸ਼ਰਮਾ ਆਇਆ।
ਫਰਦਰ ਹੁਣ ਕੀ ਕਾਰਵਾਈ ਚੱਲ ਰਹੀ ਹੈ?
ਉਹਦੀ ਬਸ ਇਹਦਾ ਉਹਨੂੰ ਸ਼ਾਮਲ ਤਫਤੀਸ਼ ਕਰ ਲਿਆ, ਉਹਨੂੰ ਅਰੈਸਟ ਪਾ ਕੇ ਬਰਜਮਨ ਤੇ ਰਿਹਾ ਕੀਤਾ ਗਿਆ। ਉਸ ਤੋਂ ਬਾਅਦ ਹੁਣ ਚਲਾਨ ਬਣਾ ਕੇ ਪੇਸ਼ ਅਦਾਲਤ ਕੀਤਾ ਜਾਊਗਾ, ਜੋ ਮਾਨਯੋਗ ਅਦਾਲਤ ਹੁਕਮ ਫਰਮਾਊਗੀ ਉਹਨੂੰ ਸਜ਼ਾ ਕਰੇ ਜਾਂ ਬਰੀ ਕਰੇ।